ਕਿਸ ਵੇਸਵਾ ਮੇਜ ਕੀਤੀ ਜਾ ਰਹੀ ਹੈ ਮਿਤੀ 9 10 ਦੀ ਦਰਮਿਆਨੀ ਰਾਤ ਨੂੰ ਪਿੰਡ ਰਣੀਆਂ ਵਿਖੇ 메ਨ ਰੋਡ ਤੇ ਰਿਲਾਇੰਸ ਦਾ ਪੰਪ ਆ ਉਥੇ ਤਿੰਨ ਅਣਪਛਾਤੇ ਵਿਅਕਤੀ ਪੰਪ ਤੇ ਆਏ ਸੀ ਮੋਟਰਸਾਈਕਲ ਤੇ ਉਹਨਾਂ ਵਿੱਚੋਂ ਇੱਕ ਨੇ ਲੇਡੀਜ਼ ਦੇ ਕੱਪੜੇ ਪਹਿਨੇ ਹੋਏ ਸੀ ਉਹਨਾਂ ਨੇ ਇੱਕ ਦਾਹ ਦੀ ਤੇ ਪਿਸਟਲ ਦੀ ਲੋਕਤਾਂ ਨੇ 3 6 ਲੱਖ 40 ਹਜ਼ਾਰ ਰੁਪਏ ਦੀ ਖੋਹ ਕੀਤੀ ਜਿਸ ਤੇ ਅਸੀਂ ਐਫ ਆਈ ਰਿਜਿਸਟਰ ਕੀਤੀ ਗਈ ਉਸ ਤੋਂ ਬਾਅਦ ਅਸੀਂ ਅਨਨੌਮ ਬੰਦੇ ਦਾ ਐਫ ਆਈ ਰਿਜਿਸਟਰ ਸੀਗੀ ਫਿਰ ਹਰਤੇਜ ਸਿੰਘ ਨਾਮ ਦਾ ਵਿਅਕਤੀ ਫੜਿਆ ਗਿਆ ਉਹਦੇ ਪਾਸੋਂ 1 ਲੱਖ ਰੁਪਏ ਰਿਕਵਰ ਹੋਇਆ ਉਸਦੇ ਪੁੱਛਗਿੱਛ ਦੌਰਾਨ ਤਿੰਨ ਨੋਮੀਨੇਟ ਬੰਦੇ ਹੋਰ ਨੋਮੀਨੇਟ ਕੀਤੇ ਗਏ ਆ ਜੀ ਭਵਨਵੀਰ ਅਰਸ਼ਦੀਪ ਤੇ ਇੱਕ ਸੰਧੂ ਨਾਮ ਦਾ ਲੜਕਾ ਜੀ ਜਿਨ੍ਹਾਂ ਵਿੱਚੋਂ ਅਸੀਂ ਕੁੱਲ ਤਿੰਨ ਲੜਕੇ ਅਰੈਸਟ ਕਰ ਚੁੱਕੇ ਹਰਦੇਜ ਭਵਨਵੀਰ ਤੇ ਅਰਸ਼ਦੀਪ ਹਾਂ ਅਰਸ਼ਦੀਪ ਪਾਸੋਂ 1 ਲੱਖ 80 ਹਜ਼ਾਰ ਰਿਕਵਰ ਹੋਇਆ ਜੀ ਤੇ ਭਵਨਵੀਰ ਪਾਸੋਂ 1 ਲੱਖ ਰੁਪਏ ਰਿਕਵਰ ਹੋਇਆ ਜੀ ਤੇ ਦੂਸਰਾ ਜਿਹੜਾ ਹਰਦੇਜ ਸਿੰਘ ਉਹ ਉਸ ਤੋਂ ਉਸ ਤੋਂ ਵੀ 1 ਲੱਖ ਰੁਪਏ ਕਿਵੇਂ ਬਾਹਰਦਤ ਨੂੰ ਅੰਜਾਮ ਦਿੱਤਾ ਗਿਆ ਕੀ ਸੀ ਇਹਨਾਂ ਕੋਲ ਹਥਿਆਰ ਸੀ ਜਾਂ ਕੀ ਸੀ ਬਾਹਰਦਤ ਨੂੰ ਇਹਨਾਂ ਦੀ ਰਾਤ ਨੂੰ ਇਹ 9 ਦਾ ਦਿਨ ਰਾਤ ਨੂੰ ਆਏ ਨੇ ਉੱਥੇ ਮੋਟਰਸਾਈਕਲ ਤੇ ਆਏ ਨੇ ਤਿੰਨ ਜਾਨੇ ਜੀ ਤਿੰਨਾਂ ਚੋਂ ਇੱਕ ਨੇ ਲੇਡੀਜ਼ ਦੇ ਕੱਪੜੇ ਪਹਿਨੇ ਹੋਏ ਸੀ ਇੱਕ ਕੋਲ ਦਾ ਸੀ ਇੱਕ ਕੋਲ ਪਿਸਟਲ ਸੀ ਨਾਟਕੀ ਰੂਪ ਦੇ ਵਿੱਚ ਬਾਹਰਦਤ ਨੂੰ ਅੰਜਾਮ ਜੋ ਕਿ ਉਹਨਾਂ ਨੇ ਅੰਦਰ ਐਂਟਰ ਹੋਏ ਆ ਐਂਟਰ ਹੋ ਕੇ ਉਹਨਾਂ ਨੇ ਦਾਅ ਦਿਖਾਇਆ ਤੇ ਪਿਸਟਲ ਦਿਖਾਇਆ ਤੇ કુલ ਰਕਮ ਉਥੋਂ 6 ਲੱਖ 40 ਹਜ਼ਾਰ ਰੁਪਏ ਹੋ ਕੇ ਲੱਗੀ ਇੰਨੇ ਚੋਂ ਮੁੱਖ ਸਰਗਨਾ ਕੌਣ ਸੀ ਜੀ ਇਸ ਮੁੱਖ ਸਰਗਨਾ ਇਹਨਾਂ ਵਿੱਚੋਂ ਇੱਕ ਤਾਂ ਉਹਨਾਂ ਦਾ ਕੈਸ਼ੀਅਰ ਹੀ ਨਿਕਲਿਆ ਜੀ ਤੇ ਇੱਕ ਅਰਸ਼ਦੀਪ ਸਿੰਘ ਵੀ ਜਿਹੜਾ ਉੱਥੇ ਪਹਿਲਾਂ ਕੰਮ ਕਰਦਾ ਸੀ ਕੰਪਨੀ ਤੇ ਉਹ ਹੁਣ ਛੁੱਟੀ ਤੇ ਚੱਲ ਰਿਹਾ ਸੀ ਕਈ ਦਿਨਾਂ ਦਾ ਤੇ ਦੋਨੇ ਉੱਥੇ ਮੇਨ ਕੰਮ ਕਰਦੇ ਸੀਗੇ ਤੇ ਕਿੰਨਾ ਜੀ ਦੂਸਰੇ ਨਾਲ ਕਿੰਨੇ ਘੰਟੇ ਦੇ ਦੋਸ਼ੀ ਕਾਬੂ ਮਿਲੇਗੇ ਇਹ ਅਸੀਂ 24 ਆਵਰ ਦੀ ਕਵਰ ਕਰਦੇ ਹਾਂ ਤੇ ਇਸ ਤੋਂ ਪਹਿਲਾਂ ਵੀ ਇਹਨਾਂ ਨੇ ਕੋਈ ਵਰਤਤ ਕੀਤੀ ਸੀ ਇਲਾਕੇ 'ਚ ਕੋਈ ਇਸ ਤੋਂ ਪਹਿਲਾਂ ਹਣੇ ਇਹਨਾਂ ਦਾ ਇੱਕ ਦਿਨ ਦਾ ਰਿਮਾਂਡ ਆ ਕੋਈ ਕ੍ਰਿਮੀਨਲ ਪੁਰਾਣਾ ਇਹਨਾਂ ਦਾ ਕ੍ਰਿਮੀਨਲ ਰਿਕਾਰਡ ਹੈ ਨਹੀਂਗਾ ਬਾਕੀ ਇੱਕ ਦਿਨ ਦਾ ਰਿਮਾਂਡ ਆ ਪੁਰਸ਼ੁਗਿਸ ਜਿਹੜਾ ਸਾਹਮਣੇ ਆ ਇਨਵੈਸਟੀਗੇਸ਼ਨ ਵਿੱਚ ਪਤਾ ਕੀ ਬਰਾਦ ਕੇ